ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਸਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 8:40 ਮਿੰਟ ਤੇ ਜਿਹੜੇ ਟੋਲ ਦੀ ਲੋਕੇਸ਼ਨ ਭੇਜੀ ਸੀਗੀ, ਉਹ ਟੋਲ ਤੋਂ ਕਿਲੋ 1.5 ਕਿਲੋਮੀਟਰ ਸਾਈਡ ਤੇ ਆਏ ਆ। ਕਿਲੋਮੀਟਰ ਹੋਣਾ ਸਾਰਾ ਹੀ। ਉਹ ਸਾਹਮਣੇ ਖਾਲੀ ਹੋਣੀ ਆ ਗੱਡੀ। ਇਹ ਸੀਨਰੀ ਚੈੱਕ ਕਰ ਸਕਦੇ ਹੋ ਤੁਸੀਂ, ਨਜ਼ਾਰੇ, ਨਦੀ। ਆਵਾਂ ਮਾਂ ਦੀ ਠੰਡੀ ਠੰਡੀ ਹਵਾ ਹੈ।
ਠੰਡੀ ਹਵਾ ਆਉਂਦੀ ਠੰਡੀ ਠੰਡੀ।
ਇਹਨੂੰ ਕਰਦੇ ਬੰਦ। ਆਹਾ ਹਾ।
ਠੰਡੀ ਹਵਾ ਆਉਂਦੀ ਹੈ, ਮੱਛੀਆਂ ਫੜਦੇ ਪਏ ਆ।
ਨਾ ਟੀ ਟੀ ਨਾ ਫੋਂ ਫੋਂ, ਉਰੇ ਕਿੰਨੀ ਸ਼ਾਂਤੀ ਹੈ।
ਔਰ
ਰਸਤਾ ਮਾੜਾ ਜਿਹਾ ਤੰਗ ਜਿਹਾ ਸੀਗਾ, ਉੱਪਰ ਉਹ ਦਰਖਤ ਸੀਗੇ, ਟਾਹਣੀਆਂ ਨੀਵੀਆਂ। ਬਾਕੀ ਉਦਾਂ ਠੀਕ ਆ। ਪਾਣੀ ਦੇਖੋ ਸਾਫ।
ਸੋਹਣੇ ਰਸਤਾ।
ਆ ਉਰੇ ਜਿਹਨੂੰ ਖਾਲੀ ਹੋਣੀ ਆ।
ਉਹ ਮੁੜ ਗਏ ਇੱਧਰ ਨੂੰ।
ਇੱਧਰ ਵੀ ਪਿੰਡ ਵਸੇ ਵੇ ਆ, ਦੇਖ ਲੈ। ਤੂੰ ਕਹਿੰਦਾ ਤਾਂ ਪਿੰਡ ਦਿਖਦੇ ਨਹੀਂ ਕੋਈ, ਦੇਖ ਲੈ ਇਹਨਾਂ ਕੇ ਪਿੰਡ। ਹਾਂ, ਤੇਰੀ ਮਾਂ ਨੂੰ ਲੱਗਾ ਤੇਰਾ ਬਾਪ।
ਬੁਲਾਵਾ ਬੁਲਾਵਾ।
ਹਾਂ ਬਈ ਮਿੱਤਰੋ, ਗੱਡੀ ਲਾਤੀ ਆਪਾਂ ਨੇ ਥੱਲੇ ਤਾਰ ਕੇ ਤੇ ਇੱਥੇ ਸਲਿੱਪ ਮਾਰ ਗਈ ਦੀ ਮਾੜੀ ਜੀ, ਕਿਉਂਕਿ ਅੱਗੇ ਉੱਧਰ ਝਾੜ ਆ ਗਿਆ ਦਾ। ਦਿਖਾਨਾ ਤੁਹਾਨੂੰ, ਇਹ ਅੱਗੇ ਆਹ ਆ ਗਿਆ ਦਾ ਉਰੇ ਝਾੜ ਜਾ ਬਾ। ਇੱਥੇ ਵੀ ਅੱਗੇ ਪਿੱਛੇ ਕਰ ਕਰਕੇ 1, 2, 3, 4 ਵਾਰੀ ਅੱਗੇ ਪਿੱਛੇ ਕਰੀ ਤਾਂ ਗੱਡੀ ਸੈੱਟ ਹੋਈ ਹੈ। ਚੱਲ ਉਰੇ ਆ ਵੀ ਮਾਮਾ, ਛਾਵਾਂ ਛੂਵਾਂ ਐ ਨਾ ਵਧੀਆ ਹਨਾ। ਖਾਲੀ ਕਰਕੇ ਆਪਾਂ ਨੇ ਇੱਧਰੋਂ ਹੀ ਘੁਮਾ ਕੇ ਉੱਪਰ ਚੜ ਜੂਗੀ ਗੱਡੀ। ਤੇ ਉਹ ਕਹਿੰਦੇ ਤੇ ਵੀ ਉੱਥੇ ਦੇ ਇੱਧਰ ਨੂੰ ਮੋੜ ਲਾ। ਮੈਂ ਕਿਹਾ ਇੱਥੇ ਦੇ ਇੱਧਰ ਨੂੰ ਕਿੱਥੇ ਮੁੜ ਜੂਗੀ, ਵੀ ਸਾਈਕਲ ਥੋੜੀ ਆ, ਵੀ ਆ ਛੋਟੀ ਗੱਡੀ ਆ, ਵੀ ਛੋਟੀ ਗੱਡੀ ਤਾਂ ਮੁੜ ਜਾਂਦੀ। ਤੇ ਲੋਕ ਦੇਖੋ ਕਿਵੇਂ ਦੇਖਣ ਆਏ ਵੇ ਗੱਡੀ ਨੂੰ। ਹੁਣ ਤਾਂ ਪਿੰਡਾਂ 'ਚ ਤਾਂ ਊਂ ਇਕੱਠੇ ਹੋ ਜਾਂਦੇ ਆ। ਇਹਦਾ ਕਿਤੇ ਦੇ ਵੀ ਪਿੰਡ ਹੋਣ, ਚਾਹੇ ਪੰਜਾਬ ਦੇ, ਚਾਹੇ ਹਰਿਆਣੇ ਦੇ, ਚਾਹੇ ਉੜੀਸਾ ਦੇ।
ਤੇ ਹੁਣ ਇਹਨਾਂ ਦਾ ਬਾਬੂ ਜਿਹਾ ਆਊਗਾ, ਫੇਰ ਰੱਸੇ ਤਰਪਾਲਾਂ ਖੋਲਦੇ ਆ। क्या हो गया है? हाँ, ठीक लग रहा है। ਲਓ ਵੀ ਮਿੱਤਰੋ, ਕਹਿੰਦੇ ਨੇ ਲਾਲਚ ਬੁਰੀ ਬਲਾ ਹੈ। ਬਾਬੂ ਜਿਹਾ ਆਇਆ ਉਰੇ, ਗੱਡੀ ਉਰੇ ਲਾਈ ਵੀ ਤੀ ਨਾ ਜਿਵੇਂ ਆਪਾਂ ਨੇ ਪਹਿਲਾਂ, ਤੇ ਕਹਿੰਦਾ ਨਾ ਉੱਥੇ ਲਾ, ਉੱਥੇ ਬੈਕ ਕਰਕੇ ਵੀ। ਮੈਂ ਕਿਹਾ ਵੀ ਉੱਥੇ ਨਹੀਂ ਲੱਗਣੀ ਹੈਗੀ ਗੱਡੀ, ਵੀ ਤੁਸੀਂ ਉਰੀ ਖਾਲੀ ਕਰ ਲਓ, ਵੀ ਉਰੇ ਤੇ ਨੇੜੇ ਵੀ ਹੈਗਾ ਤਾਂ ਉਹ ਜਿੱਥੇ ਦਰਖਤ ਆ, ਉੱਥੇ ਦਰਖਤ ਤੇ ਉੱਥੇ ਲੈ ਕੇ ਜਾਣਾ ਤਾਂ ਇਹਨਾਂ ਨੇ ਆਪਣੀ ਪਿਕਅਪ 'ਚ। ਕਹਿੰਦੇ ਐਂ ਬੈਕ ਕਰਕੇ ਲਾ ਵੀ ਸਾਨੂੰ ਹੋਰ ਘੱਟ ਪੈ ਜਾਊਗਾ। ਮੈਂ ਕਿਹਾ ਮੇਰੀ ਗੱਡੀ ਦਬ ਜਾਣੀ, ਵੀ ਤੁਸੀਂ ਰਹਿਣ ਦਿਓ, ਵੀ ਤੁਹਾਨੂੰ ਫਿਰ ਇੱਥੇ ਤੇ ਖਾਲੀ ਕਰਨੀ ਪੈਣੀ। ਨਹੀਂ, ਲਗਾਓ ਤੁਮ ਗਾੜੀ। ਮੈਂ ਕਿਹਾ ਠੀਕ ਹੈ। ਮੈਂ ਆਪਣਾ ਗੱਡੀ ਉਰੇ ਤੇ ਐਂ ਲਾਣ ਲੱਗਿਆ ਉੱਧਰ ਨੂੰ ਮੂੰਹ ਕਰਕੇ, ਆ ਬੈਠ ਗਈ ਇੱਥੇ ਹੀ। ਹੁਣ ਖਾਲੀ ਹੋਏ ਤੇ ਹੁਣ ਕਿਆ ਸਵਾਦ ਆਊਗਾ, ਹੁਣ ਇੱਥੋਂ ਹੀ ਖਾਲੀ ਕਰਨਗੇ। ਜਦ ਇਹਨਾਂ ਨੂੰ ਕਿਹਾ ਤਾ ਵੀ ਉੱਤੇ ਤੇ ਖਾਲੀ ਕਰ ਲਓ, ਵੀ ਉੱਤੇ ਤੇ ਕਿੰਨਾ ਕੁ ਉਹ ਫਰਕ ਪੈਣਾ ਤਾ। ਚੰਗੀ ਭਲੀ ਗੱਡੀ ਆਪਾਂ ਅੰਬ ਦੇ ਕੋਲ ਲਾਤੀ ਸੀਗੀ ਵੀ ਚੱਲ ਅੰਬ ਦੇ ਕੋਲ ਤੋਂ ਡਾਲਾ ਲਾ ਕੇ ਖਾਲੀ ਹੋ ਜੂਗੀ। ਇਹਨਾਂ ਨੇ ਕਹਿ ਕਹਿ ਕੇ ਗੱਡੀ ਮੇਰੇ ਤੋਂ, ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਗੱਡੀ ਬਹਿ ਜੂਗੀ, ਤੁਸੀਂ ਮੰਨ ਜਾਓ ਤੁਸੀਂ, ਮੰਨੇ ਨਹੀਂ ਹੈਗੇ। ਜਦ ਗੱਡੀ ਉਰੇ ਵਾੜੀ, ਆਪਣਾ ਤੋਰੀ ਇੱਥੋਂ, ਉਹ ਗੱਡੀ ਇੱਥੇ ਹੀ ਬਹਿ ਗਈ। ਫਿਰ ਹੁਣ ਪਿਕਅਪ ਨਾਲ ਲੈ ਕੇ ਉੱਥੋਂ ਪਲਟੀ ਹੋਊਗਾ ਸਾਰਾ ਮਾਲ। ਇਹ ਉਹ ਅੰਬ ਦੇ ਕੋਲ ਲਾਈ ਵੀ ਤੀ ਗੱਡੀ ਆਪਾਂ ਨੇ, ਉੱਥੋਂ ਕਿੰਨਾ ਕੁ ਦੂਰ ਪੈਣਾ ਤਾ ਇਹਨਾਂ ਨੂੰ, ਤੇ ਹੁਣ ਜ਼ਿਆਦਾ ਦੂਰ ਤੋਂ ਲੈ ਕੇ ਜਾਣਾ ਪੈਣਾ ਮਾਲ। ਚਲੋ ਕੋਈ ਨਹੀਂ, ਇਹ ਇਹਨਾਂ ਨੂੰ ਐਂ ਹੁੰਦਾ ਵੀ ਕਿਤੇ ਡਰਾਈਵਰ ਲਾਣੇ ਦਾ ਮਾਰਿਆ ਕਰਦਾ ਵੀ ਉੱਥੇ ਲੱਗ ਜੂਗੀ ਗੱਡੀ। ਮੈਂ ਕਿਹਾ ਵੀ, ਮੈਂ ਕਿਹਾ ਬਾਬੂ ਆਹ ਛੋਟੀ ਗੱਡੀ ਨਹੀਂ ਹੈਗੀ, ਇਹ ਮਿੰਟ 'ਚ ਬਹਿ ਜਾਂਦੀਆਂ ਗੱਡੀਆਂ ਬੜੀਆਂ, ਵਜਨ ਜ਼ਿਆਦਾ ਇਹਨਾਂ 'ਚ। ਹੁਣ ਸਾਰਾ ਮਾਲ ਇੱਥੋਂ ਹੀ ਖਾਲੀ ਹੋ ਕੇ ਪਲਟੀ ਹੋਊਗਾ। ਬਾਬੂ ਇਹ ਬੈਟਰੀ ਨਿਕਲੇ ਇਸਮੇਂ ਤੇ ਇੱਕ, ਇਹ ਟੇਪ ਇੱਕ ਨਹੀਂ ਮਤਲਬ ਮਾਰੀ ਵੀ ਤੀ ਆ ਪਹਿਲਾਂ। ਇਹ ਆ ਇਧਰ ਪਾਣੀ ਜਿਹਾ ਆਇਆ ਵਾ ਇਹਦਾ। ਲਓ ਵੀ ਮਿੱਤਰੋ, ਚਾਹ ਲੱਗੇ ਆ ਬਣਾਉਣ ਹੁਣ ਤੇ ਗੱਡੀ ਆਪਣੀ ਹੋ ਰਹੀ ਆ ਪਲਟੀ ਉੱਧਰ, ਇਹਦੇ ਪਿਕਅਪਾਂ 'ਚ ਲੈ ਕੇ ਜਾਣਗੇ। ਤੇ ਚਾਹ ਪੱਤੀ ਤੇ ਚੀਨੀ ਦੁੱਧ ਲਿਆਏ ਸੀਗੇ ਆਪਾਂ। ਹੁਣ ਇਹਨੂੰ ਪਹਿਲਾਂ ਪਾਣੀ ਨੂੰ ਉਬਾਲ ਲਈਏ ਸਵਾਰ ਕੇ, ਪਾਣੀ ਉਬਾਲ ਕੇ। ਹੈਂ?
ਪਾਣੀ ਹਲਕਾ ਜਿਹਾ ਪਾ ਲੈਣਾ ਵਾ।
ਜਮਾਂ ਹੀ ਹਲਕਾ ਜਿਹਾ ਹੀ ਪਾਇਆ। ਦੁੱਧ ਠੰਡਾ ਪਿਆ।
ਉੱਪਰ ਰੱਖ ਪੱਤੀ ਵਾਲੀ, ਫਿਰ ਪੱਤੀ ਵਾਲੇ ਡੱਬੇ 'ਤੇ ਰੱਖ ਦੇ।
क्या नाम है?
ਉਹ ਆ ਗਏ, ਆ ਗਏ, ਚੱਕ ਹੋ ਜਾਣੇ ਇਹ।
क्या ਨਾਮ ਹੈ? ਉਹ ਭੱਜ ਗਿਆ। ਲਓ ਜੀ ਮਿੱਤਰੋ, ਗੱਡੀ ਹੋ ਗਈ ਆਪਣੀ ਖਾਲੀ ਤੇ ਗੱਡੀ ਨਿਕਲ ਵੀ ਗਈ। ਖਾਲੀ ਹੋ ਕੇ ਤਾਂ ਨਿਕਲ ਹੀ ਜਾਣੀ ਸੀ, ਮਾੜੀ ਜਿਹੀ ਬਹਿ ਗਈ ਸੀ। ਆਪਾਂ ਨੇ ਉੱਥੇ ਹੀ ਫਿਸ ਫਿਸ ਜਿਹੀ ਕਰਾ ਕੇ ਮੈਂ ਕਿਹਾ ਹੁਣ ਇੱਥੇ ਹੀ ਖਾਲੀ ਕਰੋ। ਤੇ ਜਿਹੜੇ ਪਿੰਡ 'ਚ ਆਪਾਂ ਖੜ੍ਹੇ ਹਾਂ ਉਰੇ ਖਾਲੀ ਕਰ ਰਹੇ ਹਾਂ, ਇਹ ਪਿੰਡ 'ਚ ਬਾਈ ਲਾਈਟ ਨਹੀਂ ਹੈਗੀ ਕਿਤੇ ਵੀ। ਮਤਲਬ ਉਹ ਮੈਂ ਦਿਖਾਨਾ ਤੁਹਾਨੂੰ, ਇਹ ਉਹ ਦੇਖੋ, ਉਹ ਲੱਗੀ ਵੀ ਨਾ ਪਲੇਟ, ਸੋਲਰ ਪਲੇਟ, ਉਹ ਥੱਲੇ ਬੈਟਰਾ ਪਿਆ। ਸਾਰੇ ਕਿਤੇ ਸੋਲਰ ਪਲੇਟਾਂ ਹੀ ਆ, ਬਿਜਲੀ ਕਿਤੇ ਨਹੀਂ ਹੈਗੀ ਪੂਰੇ ਪਿੰਡ 'ਚ। ਦੇਖ ਲਓ, ਆ ਇੱਧਰ ਵੀ ਆ ਸਾਰਾ ਬੈਟਰਾ ਇਹਨਾਂ ਦਾ ਉਹ ਹੋਇਆ ਵਾ, ਭਰਿਆ ਵਾ। ਤਾਂ ਇੱਧਰ ਵੀ ਆ ਦੇਖੋ, ਸੋਲਰ ਪਲੇਟ ਲੱਗੀ ਵੀ ਆ ਸਾਰੀ। ਕਿੰਨੇ ਸਾਲ ਪਿੱਛੇ ਆ ਹਲੇ ਆ ਪਿੰਡ ਵਿਚਾਰਿਆਂ 'ਚ ਲਾਈਟਾਂ ਵੀ ਨਹੀਂ ਹੈਗੀਆਂ, ਲਾਈਟ ਵੀ ਨਹੀਂ ਆਈ ਉਰੇ ਤੱਕ ਹਲੇ, ਹਨਾ। ਤੇ ਸਾਰਾ ਸੋਲਰ ਸਿਸਟਮ ਨਾਲ ਏ ਉਹ ਚੱਲ ਰਿਹਾ। ਚੱਲ ਸੋਲਰ ਸਿਸਟਮ ਤਾਂ ਹੁਣ ਆ ਗਿਆ ਹਨਾ, ਵੀ ਜਦ ਸੋਲਰ ਨਹੀਂ ਸੀਗਾ ਹਨਾ, ਉਦੋਂ ਕਿਵੇਂ ਗੁਜ਼ਾਰਾ ਕਰਦੇ ਹੋਣੇ। ਸੋਲਰ ਨਾਲ ਲਾਈਟ ਉਹ ਚੱਲ ਜਾਂਦੀ ਆ, ਚੱਲ ਆਪਣਾ ਬੱਤੀ ਚੱਲ ਜਾਂਦੀ ਆ ਹਨਾ। ਪੱਖੇ ਪੁੱਖੇ ਨਹੀਂ ਹੈਗੇ ਉਰੇ, ਦਰਖਤ ਪੂਰੇ ਲਾਏ ਵੇ, ਛਾਵਾਂ ਪੂਰੀਆਂ। ਇਹ ਉਹ ਦੇਖੋ, ਆਹ ਲੱਗਿਆ ਵਾ ਕਟਹਲ, ਕਿੰਨੇ ਕਿੰਨੇ ਲੱਗੇ ਵੇ ਆ ਦੇਖੋ ਕਟਹਲ ਹਨਾ। ਤੇ ਇੱਧਰ ਅੰਬ, ਅੰਬੀਆਂ ਲੱਗੀ ਹੋਈਆਂ ਇਹਨਾਂ ਨੂੰ ਛੋਟੀਆਂ ਛੋਟੀਆਂ। ਉਹ ਦੇਖੋ, ਭਰਿਆ ਵਾ ਪਿਆ ਅੰਬੀਆਂ ਨਾਲ। ਲਓ ਵੀ ਮਿੱਤਰੋ, ਖਾਲੀ ਕਰਕੇ ਨਿਕਲ ਰਹੇ ਆ ਬਾਹਰ ਤੇ ਜਗ੍ਹਾ ਆ ਗਈ ਪੂਰੀ ਪੂਰੀ।
ਹੁਣ ਕਰਦੇ ਆਂ ਆਪਾਂ ਟਰਾਂਸਪੋਰਟਰ ਨੂੰ ਫੋਨ। ਤੇ ਪਹਿਲਾਂ ਤਾਂ ਜਾ ਕੇ ਨਹਾਈਏ ਹੋਟਲ ਤੇ। ਕਿਉਂ ਮਾਮੂ? ਨਹਾ ਨੂਹ ਕੇ ਫੇਰ ਦੇਖਦੇ ਆਂ ਗੱਲਬਾਤ। ਲਓ ਵੀ ਮਿੱਤਰੋ, ਹੋਟਲ ਤੇ ਚੱਲਦੇ ਆਂ। ਹੋਟਲ ਤੇ ਜਾ ਕੇ ਤੇ ਸਲਾਹ ਕਰਦੇ ਆਂ ਵੀ ਕਿੱਧਰ ਦੀ ਭਰਨੀ ਹੈ ਤੇ ਕਿੱਧਰ ਦੀ ਨਹੀਂ। ਤੇ ਇੱਥੋਂ ਪੰਜਾਬ ਦਾ ਰੇਟ ਪੁੱਛਦੇ ਆਂ ਪਹਿਲਾਂ ਟਰਾਂਸਪੋਰਟਰ ਨੂੰ ਫੋਨ ਕਰਕੇ ਵੀ ਕੀ ਆ, ਤੇ ਮਹਾਰਾਸ਼ਟਰ ਦਾ ਵੀ ਪੁੱਛ ਲਾਂਗੇ। ਹੁਣ ਉਸੇ ਹੋਟਲ ਤੇ ਚੱਲਦੇ ਆਂ ਜਿਹੜੇ ਹੋਟਲ ਤੇ ਆ ਕੇ ਖੜੇ ਸੀਗੇ ਆਪਾਂ ਉੱਧਰੋਂ ਆਂਦੇ ਵੀ। 15 ਕਿਲੋਮੀਟਰ ਹੈਗਾ ਇੱਥੋਂ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਆ ਦੂਜਾ ਦਿਨ ਆਪਾਂ ਨੂੰ। ਖਾਲੀ ਕਰਕੇ ਟਰਾਂਸਪੋਰਟ ਤੇ ਆ ਗਏ ਸੀਗੇ। ਉਹ ਸਾਹਮਣੇ ਟਰਾਂਸਪੋਰਟ ਆ, ਇੱਧਰ ਝਾਰਖੰਡ ਵਾਲਾ ਰੋਡ ਆ ਆਹ, ਜਿਹੜੇ ਰੋਡ ਨੂੰ ਆਪਾਂ ਆਏ ਸੀਗੇ। ਤੇ ਇਹ ਰੋਡ ਗਿਆ ਖੂੰਟੀ ਨੂੰ ਅੱਗੇ ਸਿੱਧਾ। ਖੂੰਟੀ ਵਾਲੇ ਰੋਡ ਤੇ ਆ। ਇਹ ਰਾਜਾ ਢਾਬਾ, ਰਾਜਾ ਢਾਬੇ ਦੇ ਉੱਪਰਲੇ ਪਾਸੇ ਟਰਾਂਸਪੋਰਟ ਆ, ਸ਼ਰਮਾ, ਸ਼ਰਮਾ ਟਰਾਂਸਪੋਰਟ। ਤੇ ਹੁਣ ਨਹਾ ਨੂਹ ਕੇ, ਫਰੈਸ਼ ਹੋ ਕੇ ਆਏ, ਗੱਡੀ ਆਪਾਂ ਨੇ ਉਹ ਲਾਈ ਵੀ ਆ। ਤੇ ਹੁਣ ਦੇਖਦੇ ਆਂ ਜਾ ਕੇ ਕਿਆ ਹਿਸਾਬ ਕਿਤਾਬ ਆ। ਇਹ ਹੈ ਸਾਡੇ ਮੁੰਸ਼ੀ ਜੀ, ਇਹ ਹੈ ਬਾਊ ਜੀ ਸਾਡੇ। ਸਤਿ ਸ੍ਰੀ ਅਕਾਲ।
ਉੱਧਰ ਭੇਜਦਾ ਜੀ, ਸਭ।
ਲਓ ਵੀ ਮਿੱਤਰੋ, ਟਾਈਮ ਹੋ ਗਿਆ 10 ਵੱਜ ਕੇ 40 ਮਿੰਟ। ਤੇ ਚੱਲੇ ਆਂ ਗੱਡੀ ਲੋਡ ਕਰਨ ਹੁਣ। ਔਰ 1.5 ਕੁ ਕਿਲੋਮੀਟਰ ਆ ਫੈਕਟਰੀ, ਇੱਥੋਂ ਹੀ ਲੋਡ ਕਰਨੀ ਹੈ ਸਪੰਜ। ਸਪੰਜ ਲੋਡ ਕਰਨੀ ਹੈ, ਸਪੰਜ। ਤੇ ਜਾ ਕੇ ਦੇਖਦੇ ਆਂ, ਤੇ ਕੱਲੀ ਤਰਪਾਲ ਖੋਲ੍ਹੇ ਤੇ ਕੰਮ ਚੱਲ ਜੂ, ਜੇ ਤਾਂ ਲੇਬਰ ਨੇ ਕਰਨੀ ਹੋਈ ਲੋਡ, ਫੇਰ ਤਾਂ ਇੱਕਣਾ ਹੀ ਚੱਲ ਜੂ। ਬਾਕੀ ਉੱਥੇ ਜਾ ਕੇ ਦੇਖਦੇ ਆਂ ਹੁਣ। ਲਓ ਵੀ ਮਿੱਤਰੋ, ਉਹ ਸਾਹਮਣੇ ਆ ਗਈ ਸਪੰਚ ਉਦਯੋਗ। ਤਾਂ ਉਰੇ ਆਹ ਜਮ੍ਹਾਂ ਕਰਾ ਦੇਣੀ ਪਰਚੀ। ਲਓ ਜੀ ਮਿੱਤਰੋ, ਬੱਦਲਵਾਈ ਹੋ ਗਈ ਸੀ। ਉਹਦਾ ਇੰਨਾ ਸ਼ੁਕਰ ਆਪਾਂ ਤਰਪਾਲਾਂ ਐਦਾਂ ਹੀ ਆ ਦੇਖੋ ਐ ਇਕੱਠੀਆਂ ਕਰੀ ਵੀ ਦੀਆਂ, ਜਾਲ ਮੈਂ ਖੋਲਿਆ ਨਹੀਂ ਦਾ ਤੇ ਕਿਣੀਆਂ ਉਤਰਿਆ ਹੀ ਸੀਗੀਆਂ। ਲੈ ਮਾਮਾ, ਆਹ ਰੱਖ ਦੇ ਅੰਦਰ। ਤੇ ਗੱਡੀ ਕਹਿੰਦੇ ਹੁਣ ਕੱਲ ਨੂੰ ਲੋਡ ਆਊਗੀ, ਇਹਨਾਂ ਕੋਲ ਮਾਲ ਮੂਲ ਨਹੀਂ ਹੈਗਾ। ਤੇ ਚਲੋ ਦੇਖਦੇ ਹੁਣ ਕਿਆ ਕਰ ਸਕਦੇ ਆ। ਪਹਿਲਾਂ ਇੱਕ ਜਗ੍ਹਾ ਤੇ ਉਹ ਮਾਮਾ ਅੰਦਰ ਆ ਜਾ, ਮਿੱਟੀ ਉੱਡ ਰਹੀ ਬਾਹਰ ਦਾ ਭੈਣ ਚ ਬਹੁਤ। ਆਹ ਦੇਖੋ ਉਰੇ ਕਾਲਸ ਉੱਡ ਉੱਡ ਕੇ ਨਾ ਸਾਰੀ ਗੱਡੀ ਦਾ ਧੋਣੀ ਓ ਪੈਣੀ। ਲਓ ਵੀ ਮਿੱਤਰੋ, ਗੱਡੀ ਹੋ ਗਈ ਆਪਣੀ ਅੰਦਰ ਤੇ ਹੁਣ ਸਵੇਰੇ ਹੀ ਲੋਡ ਹੋਊਗੀ। ਤੇ ਮੀਂਹ ਪੈ ਰਿਹਾ, ਇੰਨਾ ਸ਼ੁਕਰ ਚੱਲ ਗੱਡੀ ਅੰਦਰ ਹੋ ਗਈ ਹਨਾ। ਹੁਣ ਇਹ ਟੁੱਟੇ ਭੱਜੇ ਜੇ ਵਲੌਗ ਦਾ ਕਰਦੇ ਆਂ ਆਪਾਂ ਐਂਡ, ਪਰ ਨਹੀਂ, ਹਲੇ ਰੋਟੀ ਰੂਟੀ ਖਾ ਕੇ ਫੇਰ ਕਰਾਂਗੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਤੇ ਰਾਤ ਵਲੌਗ the and ਨਹੀਂ ਕੀਤਾ ਤੇ ਭਰਾਵਾਂ ਦੇ ਨਾ ਕਮੈਂਟ ਆ ਰਹੇ ਸੀਗੇ ਵੀ ਭਾਈ ਮੈਂ ਫੋਨ ਮੀਟਰ ਕੰਨੀ ਕਰਕੇ, RPM metre ਕੰਨੀ ਤੇ AC ਚਲਾਈਂ, ਠੀਕ ਆ। ਉਹ ਉਹਨਾਂ ਨੇ ਦੇਖਣਾ ਹੋਣਾ ਵੀ RPM down ਹੁੰਨੇ ਆ ਕਿ ਨਹੀਂ। ਤੇ ਹੁਣ ਬਾਈ ਸਮਝ ਗੱਡੀ ਆਪਣੀ ਸਟਾਰਟ ਆ, ਆਹ ਦੇਖੋ ਹਨਾ। ਤੇ ਇਧਰੋਂ ਆਪਾਂ ਨੇ ਇੱਕ ਮਿੰਟ AC ਦਾ ਉਹ ਕਰ ਦੇਣਾ, ਇੱਕ, ਦੋ, ਤਿੰਨ। ਆ ਲਓ, AC ਚਲਾਤਾ ਔਨ। ਤੇ ਇੱਧਰ ਕੋਈ ਚੱਕਰ ਨਹੀਂ ਤੋੜੇ। ਲੈ ਹੁਣ ਬੰਦ ਕਰਦਾ ਇਹ। ਲਓ, ਫੇਰ ਦੁਬਾਰਾ ਸਟਾਰਟ ਕਰ, ਉਹ ਲਾ ਦਈਏ। ਤੇ ਇੱਧਰ ਪੈਰ ਵੀ ਦੇਖ ਲਓ, ਪੈਰ ਵੀ ਉੱਪਰ ਆ ਮੇਰਾ, ਕਦੇ ਸੋਚੋ ਵੀ ਉਹਦੇ ਨਾਲ ਉਹ ਕੀਤਾ ਵਾ। ਇਹ ਰੱਤੀ ਭਰ ਵੀ ਫਰਕ ਨਹੀਂ ਪੈਂਦਾ ਬਾਈ। ਇਹ ਹੁਣ ਚੱਲਦਾ ਪਿਆ।
ਇਹ ਬੰਦ ਆ। ਠੀਕ ਆ ਜੀ, ਕੋਈ ਫਰਕ ਨਹੀਂ ਹੈਗਾ। ਤੇ ਹੁਣ ਇਹ ਵਲੌਗ ਦਾ ਕਰਦੇ ਆ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ, ਜਦ ਤੱਕ ਰੱਬ ਰਾਖਾ। ਗੱਡੀ ਆਪਣੀ ਲੋਡ ਹੋਣ ਵਾਸਤੇ ਕੰਡਾ ਹੋ ਗਿਆ, ਹੁਣ ਲੋਡ ਹੋਊਗੀ ਲੋਡਰ ਨਾਲ, ਉਹ ਅਗਲੇ ਵਲੌਗ 'ਚ ਦੱਸਾਂਗੇ।